ਹੋਰ ਭਾਵੇਂ ਦੇ ਪਾਸਾ ਮਾਰ ਕੇ ਆਏ।
ਜਿੱਥੇ ਚੰਗੇ ਦੁੱਧ ਦੀ ਮਾਰ ਕਰਾ ਹੈ।
ਉਹ ਯਾਰ ਮੇਰੀ ਤਾਂ
ਹੂੰ
ਫਿਰ ਹੋਰ ਕੋਈ ਲੈਂਦਾ ਨਹੀਂ, ਅਗਲਾ ਕੀ ਕਰੂਗਾ ਯਾਰ।
ਗੱਲ ਤਾਂ ਇਹੀ ਹੈ, ਆਪਾਂ ਤਾਂ ਸ਼ੀਕ ਹੈ ਤੋਂ ਜੱਟ ਪਾਣੀ ਨਹੀਂ ਪੀਂਦੇ, ਆਪਾਂ ਤੋਂ ਲੈਂਦਾ ਵੀ ਨਹੀਂ ਕੋਈ ਨਾ, ਆਪਾਂ ਦੇਵੇ ਜੱਟ ਕਿਸੇ ਨੂੰ ਦੂਜੇ ਨੂੰ, ਇੱਥੇ ਲੋਟ ਆਉਂਦਾ। ਆ ਦੇਖੋ ਵੀ ਇਹ ਕਾਟੂ ਮਾਲ ਆ ਸਾਰਾ। ਆ ਝੋਟੀ ਨੂੰ ਕੀ ਹੋਇਆ? ਦੇਖੀ ਕਿੰਨੀ ਸੁਨੱਖੀ ਝੋਟੀ ਹੈ, ਇਹ ਵੀ ਕਾਟੂ ਚ ਗਈ। ਤੇ ਚਲੋ ਹੋਰ ਦਿਖਾਉਣਾ ਇੱਧਰਲੇ ਪਾਸੇ ਤੁਰ ਕੇ। ਆਓ ਲੈ ਚਲੋ, ਇਹਨਾਂ ਨੇ ਤਾਂ ਵਿਚਾਰਿਆਂ ਨੇ ਜਾਣਾ ਹੀ ਜਾਣਾ ਸੀ, ਤੇ ਇਹ ਤਾਂ ਬਣੀ ਇਸ ਕੰਮ ਵਾਸਤੇ ਆ। ਤੇ ਆਹ ਚੀਜ਼ ਆਹ ਲੈ ਦੇਖੋ, ਸੋਹਣੇ ਡੰਗਰ ਵੀ ਜਾਂਦੇ ਨੇ।
ਇਹਨੂੰ ਤਾਂ ਕੀ ਹੋਇਆ?
ਹੂੰ।
मैंने बीमार के पैसे थोड़े दिए, पट्टे में पैसे छोड़ सकता तू। कर कह के नेम कर, अपने बच्चों की नेम कर। मैंने 28,000 रुपए के इससे लंगर लिए ही है। मगर जो बीमार होंगे तेरे, उनने कहा बीमार होंगे मेरे। अच्छा एक तीसरा बुढ़ा था इधर वही छोड़ के आयो। समझ गए कि नहीं? छाती पर दिख रहा है।
ਜੇ ਲੁਕੋ ਕੇ ਰੱਖੀ ਤਾਂ ਸਾਹਮਣੇ ਚੜ ਕੇ ਦੇਖ ਕੇ ਬਹਿ ਗਈ ਹੈ।
28,000 रुपए के लिए पैसे नहीं रखे थे।
ਦੇਖ ਕੇ ਬਹਿ ਗਈ ਹੈ।
वही जिता दे इनने पर परे।
ਬੰਦ ਕਰਕੇ ਲਈ ਯਾਰ।
ਬਾਲਟੂ ਤੂੰ ਬਿਮਾਰ ਵੀ छाती नहीं मैंने देखी, पीछे देखा मैंने।
ਸਾਹਮਣੇ ਮੈਂ ਲਈ ਜਾਂ ਕਹੀਂ ਇਹਦਾ ਸਾਰਾ ਕੁਝ ਸਾਹਮਣੇ ਹੈਗਾ।
सारा सामने
ਫੇਰ ਇਹਦਾ ਬਿਮਾਰ ਹੈ।
बीमार थोड़ा ही ली मैंने
ਇਹ ਕਹਿੰਦਾ ਹੁਣ ਇਹ
बीमार नहीं ली मैंने, सही ली। मैं देख ले छाती में पानी फड़ा दे कहते ही, फड़ा दे कहते ही।
ਉਹ ਚੱਲ ਕੋਈ ਛੱਡਦਾ ਛੱਡਦਾ ਛੱਡਦਾ।
ਚੱਲ ਛੱਡ ਦੇ, ਕੋਈ ਨਹੀਂ ਓਏ। ਉਹ ਜੋ ਕਹੇ ਤੇ ਕਹਿ ਦੀ ਯਾਰ, ਕੀ ਇਹਦੇ ਜਣਾ ਵੀ
ਛੱਡ ਦੋ ਛੱਡ ਦੋ।
ਯਾਰ, ਇਹਨੂੰ ਪਤਾ ਨਹੀਂ ਵਿਚਾਰੇ ਨੂੰ ਵਿਚਾਰੇ ਨੂੰ।
ਮੈਂ ਲੁਕੋ ਕੇ ਰੱਖੀ ਉਹ ਫੇਰ ਚੱਲ ਕੋਈ ਸਾਰੇ ਚੜ ਚੜ ਕੇ ਮੈਂ ਦੇਖੀ ਹੈ।
ਛੱਡ ਦੇ, ਕੋਈ ਨਹੀਂ ਯਾਰ। ਹੋਰ ਜੋ ਕੀ ਹਜ਼ਾਰ ਨਾਲ ਕੀ ਮੈਂ
ਕਿਉਂ ਲੈਤੀ ਮੈਂ ਤਾਂ? ਹੁਣ ਉਹ ਪੈਸੇ ਘਟਾਉਣ ਦੇ ਮਾਰੇ ਕਹਿੰਦੇ ਬਿਮਾਰ ਹੈ। ਕਦੋਂ ਤੁਸੀਂ ਪੈਸੇ ਤਾਰਤੇ ਮੈਸ ਤੇਰੀ ਹੈ।
ਤੇਰੀ ਹੈ, ਬਸ ਗੱਲ ਮੁੱਕੀ।
ਉਹ ਤੁਸੀਂ ਦੇਖ ਲਓ।
ਉਦੋਂ ਦੇਖ ਲੈਂਦਾ ਨਾ।
ਚੱਲ ਲਿਖਾਈ ਕਰਾ।
ਹਾਂ।
ਲਿਖਿਆ ਲਿਖਿਆ ਚੱਲ। ਇਹ ਫਿਰ ਮਾੜਾ ਜਿਹਾ ਦਿਖਾ ਤੋਰ ਕੇ ਇੱਕ ਵਾਰੀ। ਲੈ ਬਾਈ, ਇਹ ਬੂਰਾ ਕੱਟਾ, ਇਹਦੇ ਦਾਗ ਛਿੰਭ ਚ ਕਿਵੇਂ, ਕੁਦਰਤੀ ਹੈ? ਅੱਛਾ, ਕੁਦਰਤੀ ਹੈ। ਕਿੰਨੇ ਕਿੰਨੇ ਚਿਰ ਦਾ ਹੋ ਗਿਆ ਹੁਣ ਇਹ?
ਇਹ 2 ਸਾਲਾਂ ਤੋਂ ਡੂਢ ਮਹੀਨਾ ਘੱਟ।
2 ਸਾਲਾਂ ਤੋਂ ਡੂਢ ਮਹੀਨਾ ਘੱਟ ਆ ਹਜੇ। ਇਹ ਆ ਲਓ ਜੀ, ਇੱਕ ਵਾਰੀ ਨਲਾਂ ਨੁਲਾਂ ਤੋਂ ਕਰ ਲਓ ਚੈੱਕ। ਤੇ ਆ ਜਾ ਦੱਸ ਫਿਰ।
2 ਸਾਲਾਂ ਤੋਂ ਡੂਢ ਮਹੀਨਾ ਘੱਟ ਆ ਹਜੇ।
1.5 ਮਹੀਨਾ ਘੱਟ ਹੈ ਜੀ।
ਤੇ ਛੱਡਣ ਤਾਂ ਨਹੀਂ ਲੱਗਿਆ ਹਜੇ ਇਹਨੂੰ ਮੈਂ?
ਨਾ, ਇਹ ਛੱਡਣ ਨਹੀਂ।
ਅੱਛਾ, ਤੇ ਇਹਦੀ ਮਾਂ ਦਾ ਕੀ ਰਿਕਾਰਡ ਹੈ?
ਇਹਦੀ ਮਾਂ ਦਾ 20 ਕਿਲੋ ਜੀ।
20 ਲੀਟਰ ਤਿਆਰ ਹੈ।
ਹਾਂਜੀ, ਸਬੂਤ ਦੇਵਾਂਗੇ ਜੀ ਪੂਰਾ।
ਅੱਛਾ, ਪੂਰਾ ਸਬੂਤ ਹੈ। ਤੇ ਇਹ ਟੀਕੇ ਦਾ ਇੱਕ ਸਾਨ ਤੋਂ ਕਲੋਸ ਕਰਾਈ ਸੀ ਮੈਂ?
ਨਾ ਜੀ, ਇਹ ਟੀਕੇ ਦਾ ਸੀ।
ਟੀਕੇ ਦਾ। ਤੇ ਇਹਦੀ ਕਿਹੜੀ ਮਾਂ ਸੀ, ਉਹ ਵੀ ਬੂਰੀ ਸੀਗੀ?
ਨਾ, ਉਹ ਕਾਲੀ ਸੀ।
ਉਹ ਕਾਲੀ ਸੀ। ਇਹ ਫਿਰ ਕਿਸੇ ਟੀਕੇ ਦਾ, ਟੀਕੇ ਦਾ ਪਤਾ ਤੁਹਾਨੂੰ ਵੀ ਉਹ ਟੀਕਾ
ਟੀਕਾ ਇਸ ਟਾਈਮ ਤਾਂ ਨਹੀਂ ਹੈਗਾ ਜੀ ਹੁਣ ਸਾਡੇ ਕੋਲ।
ਸਾਂਭਿਆ ਨਹੀਂ ਹੋਇਆ?
ਨਾ ਜੀ।
ਅੱਛਾ, ਤੇ ਸੇਲ ਕਰਨਾ ਤਾਂ ਫਿਰ ਇਹ ਕਿੰਨੇ ਦਾ ਕਰਨਾ ਹੁਣ?
55,000।
55,000 ਦਾ। ਠੀਕ ਆ। ਪਿੰਡ ਕਿਹੜਾ?
ਪਿੰਡ ਸਾਡਾ ਭੂੰਦੜ ਵਾਸੀ, ਹਰਿਆਣੇ।
Mobile number?
81685 64065।
ਲੈ ਬਾਈ, ਸੰਪਰਕ ਕਰ ਲਓ ਬਾਈ ਨਾਲ। ਤੇ ਕਿਹੜੇ ਵੀਰ ਕੋਈ ਘਰੇ ਬੂਰਾ ਸਾਹਣ ਪਾਲਣ ਦੇ ਸ਼ੌਕੀਨ ਨੇ, ਠੀਕ ਹੈ। ਉਮਰ ਦੇ ਹਿਸਾਬ ਨਾਲ ਬਹੁਤ ਸੋਹਣਾ ਕੱਦ ਕਾਠ ਹੈ। ਆ ਲਓ ਜੀ, ਇੱਕ ਵਾਰੀ ਲੱਗਦਾ ਕੋਈ ਵੀ ਇਹ ਮੰਡੀ ਹੈ ਕਿ ਜਾਂ ਕਾਟੂ ਮਾਲ ਹੈ? ਇਹ ਸਾਰਾ ਕਾਟੂ ਮਾਲ ਹੈ। ਆ ਦੇਖੋ, ਬੂਰੀ ਜ਼ਬਰਦਸਤ ਆਪਣੀ ਹੈ। ਕਿੰਨਾ ਦੁੱਧ ਹੈ ਇਹਦੇ ਥੱਲੇ? 6 ਲੀਟਰ ਦੁੱਧ ਰਲ ਗਈ? ਦੁੱਧ ਨਹੀਂ ਰਲੀ। ਕਿੰਨੇ ਦੀ ਵੇਚਣੀ ਆ ਚਾਚੀ? ਕਿੰਨਾ ਚਿਰ ਹੋਇਆ ਸੂਈ ਨੂੰ? 8 ਮਹੀਨੇ ਸੂਈ ਨੂੰ ਹੋਇਆ। ਜੇ ਕਿਸੇ ਨੇ ਲਿਜਾਣੀ ਹੋਵੇ, ਮੋਬਾਈਲ ਨੰਬਰ ਦੇ ਤੇਰਾ।
ਮੋਬਾਈਲ ਨੰਬਰ ਹੈ ਨਹੀਂ ਮੇਰੇ ਕੋਲ, ਅਨਪੜ੍ਹ ਨੰਬਰ।
ਮੋਬਾਈਲ ਨੰਬਰ ਹੈ ਨਹੀਂ। ਪਿੰਡ ਕਿਹੜਾ?
ਪਿੰਡ ਚਨਾਸਲਾ।
ਅੱਛਾ, ਅੱਜ ਵੇਚ ਕੇ ਜਾਏਗਾ ਫਿਰ ਇਹਨੂੰ?
ਵੇਚਣੀ ਦੀ ਅੱਜ ਤਾਂ ਸਕੀਮ ਵੇਚਣ ਦੀ ਹੈ, ਅਣਜੋਰ ਵਧੀਆ ਘਰੇ ਮੁੜ ਜੂ।
ਆਣ ਚੱਲ ਵਧੀਆ ਘਰੇ ਮੁੜ ਜੂ, ਨਹੀਂ ਤਾਂ ਜਾਵਾਂਗੇ ਵੇਚ ਕੇ। ਬੱਚਾ ਇਹਦਾ?
ਬੱਚਾ ਮਰ ਗਿਆ।
ਬੱਚਾ ਮਰ ਗਿਆ। ਠੀਕ ਆ। ਆ ਲਓ ਜੀ, 8-7 ਕਿਲੋ ਦੁੱਧ ਆ ਬਾਈ ਕਹਿੰਦਾ, ਤੇ ਜਾਣਾ ਇਹਨੇ ਕਾਟੂ ਚ ਹੈ। ਆ ਦੇਖ, ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਇਹ ਮੰਡੀ ਹੈ। ਸਾਰਾ ਖਰੀਦਿਆ ਮਾਲ ਹੈ ਕਾਟੂ ਦੇ ਵਿੱਚ, ਸਾਰੇ ਡੰਗਰ ਖਰੀਦੇ ਹੋਏ ਨੇ ਜ਼ਬਰਦਸਤ। ਕਿਵੇਂ ਆਹ ਝੋਟੀ ਖੜੀ ਹੈ, ਕਿੰਨੀ ਜ਼ਬਰਦਸਤ ਹੈ। ਤੇ ਇਹ ਸਾਰੇ ਡੰਗਰ ਕਾਟੂ ਵਾਲਿਆਂ ਦੇ ਆ। ਉਹ ਕਿਹੜਾ ਤੁਹਾਨੂੰ ਰੰਗ ਨਹੀਂ ਦਿੰਦਾ, ਉਹ ਜ਼ੂਮ ਕਰਕੇ ਦਿਖਾ ਦਿਆਂ ਕਿਵੇਂ ਆਹ ਮੱਝ ਦੇ ਲੱਗਿਆ ਹੋਇਆ। ਉਹ ਦੇਖ, ਇਹ ਸਾਰੀਆਂ ਕਾਟੂ ਵਾਲਿਆਂ ਦਾ ਆਪ ਦਾ ਰੰਗ ਲਾਇਆ ਹੋਇਆ ਹੈਗਾ। ਸਾਰੀਆਂ ਇਹ ਡੰਗਰ ਕਾਟੂ ਚ ਖਰੀਦੇ ਹੋਏ ਨੇ। ਉਹ ਦੇਖੋ ਕਿੰਨੀਆਂ ਜ਼ਬਰਦਸਤ ਝੋਟੀਆਂ ਖੜੀਆਂ ਉਹ ਸਾਹਮਣੇ ਪਹਿਲੇ ਪਾਸੇ। ਮੈਂ ਪਹਿਲੇ ਪਾਸੇ ਦੀ ਜਾ ਕੇ ਦਿਖਾਊਂਗਾ। ਤੇ ਆਹ ਡੰਗਰ ਸਾਰੇ ਖਰੀਦੇ ਹੋਏ ਨੇਗੇ ਕਾਟੂ ਚ। ਇਹ ਸਾਰੇ ਕਾਟੂ ਵਾਲਿਆਂ ਨੇ ਖਰੀਦੇ ਹੋਏ ਨੇ। ਆਹ ਲਓ, ਉਹਨਾਂ ਦੇ ਡੰਗਰ ਉਧਰ ਨਹੀਂ ਤੇ ਜਿੰਨੇ ਡੰਗਰ ਇੱਥੇ ਨੇ ਕਾਟੂ ਚ। ਤੇ ਹੋਰ ਦਿਖਾਉਣਾ ਕਾਟੂ ਚ ਮਾਲ ਤੁਹਾਨੂੰ। ਆ ਲਓ ਜੀ।
ਕਿੰਨਾ ਦੁੱਧ ਕੱਢੂ ਇਹ?
ਹੁਣ ਤਾਂ ਦੁੱਧ ਬਾਈ 14 ਕਿਲੋ ਹੈ ਦੁੱਧ, 18 ਕਿਲੋ ਦੁੱਧ ਕੱਢ ਦੂਗੀ ਝੋਟੀ।
18 ਕਿਲੋ ਕੱਢੂ?
ਹਾਂ, 18 ਕਿਲੋ ਦੁੱਧ ਕੱਢੂਗੀ ਝੋਟੀ।
ਤੇ ਸੂਏ ਕਿਵੇਂ ਆ?
ਆ ਦੂਜੇ ਸੂਏ।
ਦੂਜੇ ਸੂਏ?
ਹਾਂਜੀ।
ਅੱਛਾ, ਲੈ ਤੋਰ ਇੱਕ ਵਾਰੀ।
ਝੋਟੀ ਚੰਗੀ ਵੀਰਾ।
ਅੱਛਾ।
ਥੱਲੇ ਵੀ ਕੱਟੀ ਹੈ।
ਅੱਛਾ, ਕੱਟੀ ਹੈ ਥੱਲੇ।
ਹਾਂ।
ਠੀਕ ਹੈ। ਸਾਰੇ ਥਾਂ ਤੇ ਚਾਰੀ ਗਏ ਪਾਲੇ ਨੇ। ਸੋਹਣੀ ਹੈ ਝੋਟੀ। ਰੇਟ ਪੁੱਛਦੇ ਆ ਤੇ ਵੀ ਇਹ ਕਿੰਨੇ ਪੈਸੇ ਮੰਗੂਗਾ।
ਰੇਟ 1.40 ਹੈ ਬਾਈ।
ਮੌਕੇ ਤੇ?
ਮੌਕੇ ਤੇ 1.35।
1.35।
ਹਾਂਜੀ।
ਠੀਕ ਆ। 1.35 ਦੀ ਮੱਝ ਹੈ, ਮਗਰ ਇਹਦੇ ਆ ਕੱਟੀ ਆ ਤੇ ਆ ਮੱਝ ਹੈ ਤੇ ਇਹੋ ਜਿਹਾ ਇਹਨੂੰ ਆਰਡਰ ਲੱਗਿਆ ਹੋਇਆ। ਇਹ ਆ ਲਓ।